ਗਇਓ ਦੀਨ ਮੈਂ ਬੇਗ ਪਾਏ।
ਉਹ ਤੀਰ ਮਾਮਾ ਕਿਰਪਾਲ ਚੰਦ ਜੀ ਦੇ ਘੋੜੇ ਦੀ ਕਾਠੀ ਜਿਹੜੀ ਹੁੰਦੀ ਹੈ, ਚਮੜੇ ਦਾ ਉੱਪਰੋਂ ਲੱਗਾ ਹੁੰਦਾ, ਉਹਦੇ ਵਿੱਚ ਆ ਕੇ ਖੁੱਭ ਗਿਆ।
ਦਿਖ ਕੈ ਕਿਰਪਾਲ ਊਚੇ ਅਲਾਏ।
ਘੋੜਾ ਥੋੜ੍ਹਾ ਜਿਹਾ ਜ਼ਖਮੀ ਹੋਇਆ, ਵੇਖ ਕੇ ਮਾਮਾ ਵਿੱਚ ਆਏ।
ਤੈਂ ਨਿਜ ਪ੍ਰਹਾਰ ਦੀਨੋ ਚਲਾਏ।
ਗੋਪਾਲ ਚੰਦ, ਜਾਂ ਸਾਡੇ ਤੀਰ ਨਾਲ ਤੂੰ ਮਾਰਿਆ ਜਾਏਗਾ, ਜੇ ਤੂੰ ਬਚ ਵੀ ਗਿਆ, ਮੈਨੂੰ ਨਾ ਆਖ ਦੇ। ਘੋੜਾ ਮਾਰਿਆ ਗਿਆ ਗੋਪਾਲ ਚੰਦ ਗੁਲੇਰੀਏ ਦਾ, ਔਰ ਆਪ ਪਿਛਾਂਹ ਨੂੰ ਭੱਜ ਗਿਆ, ਨੱਠ ਗਿਆ।
ਫਿਰ ਕਰ ਨਿਜ ਨਿਜ ਥਾਈ।
ਪਹਾੜੀ ਰਾਜਿਆਂ ਦੀ ਸੈਨਾ ਇੱਕ ਜਿਹੜੀ ਹੌਲੀ ਯੋਧੇ ਸੀ, ਇਹ ਵੀ ਪਿੱਛੇ ਨੂੰ ਹਟ ਕੇ ਹੁਣ
ਵਾਹਿਗੁਰੂ।